ਇਹ ਸਤਿਗੁਰੂ ਜੀ ਦਾ ਜਿਹੜਾ ਸਿਧਾਂਤ ਜਿਹਦੇ ਤੇ ਅੱਜ ਵੀ ਸੱਟਾਂ ਮਾਰੀਆਂ ਜਾ ਰਹੀਆਂ, ਅੱਜ ਵੀ ਬਹੁਤ ਸਾਰੇ ਗੁਰਸਥਾਨਾਂ ਤੇ ਤੇ ਗੁਰ ਸਿਧਾਂਤ ਦੇ ਉੱਤੇ ਬੜੀ ਵੱਡੀ ਈਰਖਾ ਕੀਤੀ ਜਾਂਦੀ, ਇਹਦਾ ਕਾਰਨ ਕੀ ਆ? ਤੇ ਮੈਂ ਬੈਠਾ ਸੋਚਦਾ ਸੀ, ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਜਿਸਲੇ ਸੁੱਚੀ ਮਨੁੱਖਤਾ ਨੂੰ ਇਕਜੁੱਟ ਕੀਤਾ, ਉਹ ਇਕਜੁੱਟਤਾ ਕੀ ਸੀ? ਊਚ ਨੀਚ ਤੇ ਸਾਰੇ ਫਾਸਲੇ ਗਰੀਬ ਅਮੀਰ ਦੇ ਮੁਕਾ ਦਿੱਤੇ ਤੇ ਸਤਿਗੁਰਾਂ ਨੇ ਇੱਕ ਓੰਕਾਰ ਦੇ ਸਮਤਲ ਦੇ ਉੱਤੇ ਸਾਰਿਆਂ ਨੂੰ ਲਿਆਂਦਾ। ਤਦ ਤੋਂ ਲਗਾਤਾਰ ਗੁਰੂ ਕਾਲ ਦੇ ਵਿੱਚ ਵੀ ਤੇ ਗੁਰੂ ਕਾਲ ਤੋਂ ਲੈ ਕੇ ਅੱਜ ਤੱਕ ਵੀ ਹਮੇਸ਼ਾ ਹੀ ਸਾਰਾ ਇੱਕ ਇਰਖਾਲੂ ਜਿਹਾ ਜਿਹੜਾ ਜੀਵਨ ਆ ਉਹ ਸ਼ੁਰੂ ਕੀਤਾ ਆ। ਤੇ ਮੈਂ ਦੇਖਦਾ ਸੀ ਜਦੋਂ ਆਜ਼ਾਦ ਭਾਰਤ ਹੋਇਆ, ਚਲੋ ਪਹਿਲਾਂ ਸਿੰਘ ਸਾਹਿਬ ਨੇ ਕਿਹਾ ਮੁਸਲਮਾਨਾਂ ਵੇਲੇ, ਮੁਸਲਮਾਨ ਸਾਰੇ ਉਹ ਵੀ ਮਾੜੇ ਨਹੀਂ ਹੁੰਦੇ, ਕੁਛ ਰਾਜ ਸ਼ਾਸਕ ਸੀ ਜਿਨ੍ਹਾਂ ਨੂੰ ਇਹ ਅਭਿਮਾਨ ਸੀ ਵੀ ਸ਼ਾਇਦ ਸਾਡੀ ਰਾਜ ਸੱਤਾ ਰਹਿਣੀ ਆ। ਔਰ ਉਹਨਾਂ ਤੋਂ ਬਾਅਦ ਗੋਰਿਆਂ ਨੇ ਵੀ ਉਹਨਾਂ ਨੇ ਇਹ ਗੱਲ ਦਾ ਬਿਲਕੁਲ ਯਕੀਨ ਕਰ ਲਿਆ ਸੀ ਕਿ ਜਿੰਨਾ ਚਿਰ ਗੁਰੂ ਸ਼ਕਤੀ ਗੁਰੂ ਘਰਾਂ ਨਾਲ ਜੁੜੀ ਹੋਆ, ਓਨਾ ਚਿਰ ਸਾਡੇ ਇਹ ਜਿਹੜੇ ਮਨਸੂਬੇ ਪੂਰੇ ਨਹੀਂ ਹੋਣੇ। ਸੋ ਭਿੜਦੇ ਰਹੇ। ਪਰ ਆਜ਼ਾਦ ਭਾਰਤ ਦੇ ਵਿੱਚ 1947 ਤੋਂ ਬਾਅਦ ਮੈਂ ਬੈਠਾ ਸੋਚਦਾ ਸੀ 1955 'ਚ ਇੱਥੇ ਐਸੇ ਮੰਜੀ ਸਾਹਿਬ ਦੀਵਾਨ ਹਾਲ ਦੇ ਵਿੱਚ ਵੀ ਫੌਜ ਨੇ, ਪੁਲਿਸ ਨੇ ਉਸ ਵੇਲੇ ਚੜ੍ਹਾਈ ਕੀਤੀ। ਪਰ ਸਭ ਤੋਂ ਵੱਡਾ ਸਾਕਾ ਜਿਹਦਾ ਹੁਣੇ ਤੁਹਾਡੇ ਨਾਲ ਜ਼ਿਕਰ ਕੀਤਾ ਗਿਆ, ਉਹ ਸੀ ਉਹ ਪਵਿੱਤਰ ਪੌਂਟਾ ਸਾਹਿਬ ਦੀ ਧਰਤੀ, ਜਿਸ ਧਰਤੀ ਨੂੰ ਸਤਿਗੁਰੂ ਜੀ ਨੇ, ਗੁਰੂ ਦਸਮ ਪਾਤਸ਼ਾਹ ਜੀ ਨੇ ਆਪਣੇ ਜੀਵਨ ਕਾਲ ਦਾ ਦੂਸਰਾ ਵੱਡਾ ਪੜਾਅ ਉਹ ਉਸ ਪਵਿੱਤਰ ਧਰਤੀ ਤੇ ਕਰਕੇ ਤੇ ਗੁਰੂ ਖਾਲਸੇ ਨੂੰ ਦਸਮ ਪਾਤਸ਼ਾਹ ਜੀ ਨੇ ਦਸਮ ਗ੍ਰੰਥ ਦੇ ਰੂਪ ਦੇ ਵਿੱਚ ਇਹ ਵੱਡਾ ਖਜ਼ਾਨਾ ਬਖਸ਼ਿਸ਼ ਕੀਤਾ ਤਾਂ ਕਿ ਗੁਰੂ ਕਾ ਸਿੱਖ ਕਿਤੇ ਅੰਧੇਰੇ 'ਚ ਟੱਕਰਾਂ ਨਾ ਮਾਰਦਾ ਰਹੇ। ਇਹਨੂੰ ਦੂਰੋਂ ਟਾਵਰ ਲਾਈਨ ਤਾਂ ਦੀਂਹਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਪਰ ਇਹ ਰਾਸਤਾ ਸਾਰਾ ਜਿਹੜਾ ਆਪਣਾ ਉਹਨੂੰ ਗੁਰੂ ਆਸ਼ੇ ਅਨੁਸਾਰ ਨਿਕਲ ਕੇ ਉਹਦੇ ਵਿੱਚੋਂ ਫਿਰ ਸਫਲ ਹੋਵੇ। ਸੋ ਅੱਜ ਵੀ ਮੈਂ ਦੇਖਦਾ, ਅੱਜ ਵੀ ਨਿਰੰਤਰ ਤੌਰ ਦੇ ਉੱਤੇ ਉਹ ਜਿਹੜਾ ਪਹਿਲਾ ਬਿਹੇਵੀਅਰ ਸੀ, ਪਹਿਲਾ ਜਿਹੜਾ ਇਹਨਾਂ ਦਾ ਵਿਵਹਾਰ ਸੀ, ਅੱਜ ਤੱਕ ਵੀ ਜਾਰੀ ਆ। ਉਹ ਜਾਰੀ ਇਸ ਕਰਕੇ ਆ ਭਈ ਕਿਉਂਕਿ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਆ, ਪਵਿੱਤਰ ਧਾਮ ਆਪਣੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਕਿੱਡੀ ਵੱਡੀ ਸੰਗਤ ਰੋਜ਼ ਆਉਂਦੀ ਆ, ਚਾਹੇ ਪੌਂਟਾ ਸਾਹਿਬ ਕਰ ਲਵਾਂ, ਚਾਹੇ ਤਖਤ ਕੇਸਗੜ੍ਹ ਸਾਹਿਬ ਕਰ ਲਵਾਂ। ਇਹ ਕਾਰਨ ਕੀ ਆ? ਇਹ ਕਾਰਨ ਇਹ ਆ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਸਿਧਾਂਤ ਸਾਰਿਆਂ ਨੂੰ ਊਚ ਨੀਚ ਦਾ ਫਾਸਲਾ ਖਤਮ ਕਰਕੇ, ਇੱਥੇ ਨਹੀਂ ਪੁੱਛਿਆ ਜਾਂਦਾ ਕਿ ਸਰੋਵਰ ਦੇ ਵਿੱਚ ਇਸ਼ਨਾਨ ਕਰਨਾ, ਕੋਈ ਜਾਤ ਨਹੀਂ ਪੁੱਛੀ ਜਾਂਦੀ, ਜਿਹੜਾ ਮਰਜ਼ੀ ਚੁੱਭਾ ਲਾ ਲੈ ਆ ਕੇ। ਇੱਥੇ ਇਹ ਨਹੀਂ ਪੁੱਛਿਆ ਜਾਂਦਾ ਕਿ ਤੂੰ ਦੇਗ ਕਰਾਉਣੀ ਆ, 10 ਦੀ ਕਰਾਉਣੀ, 20 ਦੀ, 100 ਦੀ। ਇੱਥੇ ਇਹ ਨਹੀਂ ਪੁੱਛਿਆ ਜਾਂਦਾ ਕਿ ਤੂੰ ਅੰਦਰ ਐਂਟਰ ਨਹੀਂ ਹੋ ਸਕਦਾ। ਗੁਰੂ ਸੰਗਤ, ਗੁਰੂ ਪੰਗਤ ਗੁਰੂ ਸਾਹਿਬ ਜੀ ਨੂੰ ਸਾਨੂੰ ਬਖਸ਼ਿਸ਼ ਕੀਤੀ ਸੀ, ਉਹ ਜਿਹੜੀ ਅੱਜ ਵੀ ਸੰਗਤ ਆ ਕੇ ਇੱਥੇ ਉਸ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਤੇ ਗੁਰੂ ਦੀ ਸੰਗਤ ਕਰਕੇ ਅੱਜ ਵੀ ਉਹ ਹਾਜ਼ਰੀਆਂ ਭਰਦੀ। ਸੋ ਮੈਂ ਕਿਉਂਕਿ ਬਾਬਾ ਸਿੰਘ ਸਾਹਿਬ, ਬਾਬਾ ਨਿਹਾਲ ਸਿੰਘ ਜੀ ਜਿੰਦਾ ਸ਼ਹੀਦ, ਗੁਰੂ ਸਾਹਿਬ ਨੇ ਬੜੀ ਬਖਸ਼ਿਸ਼ ਕੀਤੀ, ਮਹਾਂਪੁਰਸ਼ਾਂ ਨੇ ਸਿਰ ਤੇ ਬੜਾ ਹੱਥ ਰੱਖਿਆ। ਤੇ ਅੱਜ ਵੀ ਮੈਂ ਕਹਿਣਾ ਵੀ ਅੱਜ ਵੀ ਗੁਰੂ ਸਾਹਿਬ ਜੀ ਦੀ ਕਿਰਪਾ ਤੇ ਬਖਸ਼ਿਸ਼ ਹਮੇਸ਼ਾ ਹੀ ਇਹਨਾਂ ਦੀਆਂ ਹੀ ਅਰਦਾਸਾਂ ਸ਼ਾਇਦ ਮੇਰੇ ਵੱਧ ਕੰਮ ਆ ਜਾਂਦੀਆਂ ਕਈ ਵਾਰੀ ਇਦਾਂ ਦੀਆਂ। ਇਸ ਕਰਕੇ ਇਹਨਾਂ ਮਹਾਂਪੁਰਸ਼ਾਂ ਨੇ ਉਹ ਸਾਰਾ ਜਿਹੜਾ ਕਾਂਡ ਸੀ, ਜਿਹੜਾ ਸਾਰਾ ਮੈਂ ਕਹਿ ਲਵਾਂ ਸਾਕਾ ਸੀ, ਉਹ ਆਪ ਆਪਣੇ ਪਿੰਡੇ ਤੇ ਹੰਢਾਇਆ। ਮੈਂ ਜਿੱਥੇ ਸੰਗਤ ਦਾ ਧੰਨਵਾਦ ਕਰਦਾ, ਸਿੰਘ ਸਾਹਿਬ ਦਾ ਉਚੇਚੇ ਤੌਰ ਤੇ ਗਿਆਨੀ ਗੁਰਵਿੰਦਰ ਸਿੰਘ ਜੀ, ਭਾਈ ਸਾਹਿਬ ਭਾਈ ਪ੍ਰੇਮ ਸਿੰਘ ਜੀ ਤੇ ਕੀਰਤਨੀ ਜਥੇ ਦਾ ਧੰਨਵਾਦ ਕਰਦਾ, ਪਾਠੀ ਸਿੰਘਾਂ ਦਾ ਜਿਨ੍ਹਾਂ ਨੇ ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਕੀਤੀ ਆ, ਔਰ ਬਾਬਾ ਜੀ ਦਾ ਵੀ ਧੰਨਵਾਦ ਕਰਦਾ ਤੇ ਨਾਲ ਬਾਬਾ ਜੀ ਦੇ ਉਹਨਾਂ ਦਾ ਸਤਿਕਾਰਯੋਗ ਦੋਹਤਾ ਭਾਈ ਮਹਾਂਵੀਰ ਸਿੰਘ। ਇਹ ਬਾਬਾ ਜੀ ਦਾ ਰੂਪ ਇੱਕ ਕਿਸਮ ਦਾ ਚੋਲਾ ਪਾ ਕੇ, ਪਰ ਹੈ ਕੈਨੇਡਾ ਦਾ ਨਿਵਾਸੀ ਤੇ ਕੈਨੇਡਾ 'ਚ ਆਪਣੀ ਨੌਕਰੀ ਵੀ ਕਰਦੇ ਆ ਤੇ ਕਰਦੇ ਵੀ ਐਵੇਂ ਹੀ ਆ। ਚਲੋ ਕਈ ਵਾਰੀ ਬੰਦੇ ਕਿਉਂਕਿ ਉੱਥੇ ਤਾਂ ਕਈ ਸਿਸਟਮ ਬਣਿਆ ਹੁੰਦਾ, ਪਰ ਗੁਰੂ ਸਾਹਿਬ ਦੀ ਏਡੀ ਕਿਰਪਾ ਤੇ ਬਖਸ਼ਿਸ਼, ਕੱਲ੍ਹ ਇੱਕ ਸ਼ਬਦ ਉੱਥੇ ਇਹਨਾਂ ਨੇ ਪੜ੍ਹਿਆ ਤੇ ਮੈਂ ਦੇਖਦਾ ਸੀ ਵੀ ਸਾਡਿਆਂ ਵਿੱਚ ਕਈ ਵਾਰੀ ਕਮਜ਼ੋਰੀਆਂ ਆ ਜਾਂਦੀਆਂ। ਗੁਰੂ ਸਾਹਿਬ ਕਿਰਪਾ ਕਰਨ ਇਹ ਸਾਡੇ ਬੱਚੇ ਮਹਾਂਵੀਰ ਸਿੰਘ ਨੂੰ ਦਰੋਂ ਘਰੋਂ ਗੁਰੂ ਸਾਹਿਬ ਜੀ ਗੁਰਸਿੱਖੀ ਦਾ ਜੀਵਨ ਤੇ ਨਾਮਦਾਨ ਸਿਮਰਨ ਦੀ ਦਾਤ ਬਖਸ਼ਿਸ਼ ਕਰਨ।